ਕਿਸ ਤਰ੍ਹਾਂ ਦੀ ਹਵਾ ਚੱਲ ਰਹੀ ਹੈ ਹਲਕਾ ਵੈਸਟ ਦੇ ਵਿੱਚ? ਤੁਸੀਂ ਕਿਸ ਤਰ੍ਹਾਂ ਦਾ ਉਮੀਦਵਾਰ ਪਸੰਦ ਕਰਦੇ ਹੋ?
ਜੋ ਇਹਨਾਂ ਨੇ ਕੰਮ ਕਹੇ ਆ, ਉਹ ਕੀਤੇ ਵੀ ਹੈ, ਠੀਕ ਹੈ ਨਾ? ਦੇਖੋ, ਪਾਰਟੀਆਂ ਬਹੁਤ ਸਾਰੀਆਂ ਨੇ, ਕਹਿੰਦੀਆਂ ਵੀ ਬਹੁਤ ਕੁਝ ਨੇ, ਲੇਕਿਨ ਜਿਹਦਾ ਕੰਮ ਫੁੱਟ ਫਰੰਟ ਤੇ ਹੋਏਗਾ, ਦੇਖੋ, ਆਮ ਪਬਲਿਕ ਤਾਂ ਉਹਨਾਂ ਨਾਲ ਹੀ ਜਾਏਗੀ।
ਕਿਹੜੇ ਕੰਮਾਂ ਤੋਂ ਪਸੰਦ ਹੈਗੇ ਆ ਤੁਸੀਂ?
ਦੇਖੋ, ਇਸ ਟਾਈਮ ਤਾਂ ਹਾਈ ਪੀਕ ਤੇ ਆਮ ਆਦਮੀ ਪਾਰਟੀ। ਉਹਨਾਂ ਨੇ ਹੈਲਥ ਰਿਲੇਟਡ ਬਹੁਤ ਸਾਰੀ ਚੀਜ਼ਾਂ ਫੁੱਟ ਫਰੰਟ ਤੇ ਲੈ ਕੇ ਆਏ ਹੈ, ਨਸ਼ੇ ਕਾਫੀ ਚੀਜ਼ਾਂ ਦੇ ਵਿੱਚ ਰੋਕ ਲਗਾਈ ਹੈ ਔਰ ਲੇਡੀਜ਼ ਲਈ ਉਹਨਾਂ ਨੇ ਕਾਫੀ ਚੀਜ਼ਾਂ ਨੂੰ ਪ੍ਰਮੋਟ ਕੀਤਾ ਹੈ।
ਇੱਥੇ ਦੇ ਵੋਟਰਾਂ ਨਾਲ ਅਸੀਂ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਦਾ ਉਮੀਦਵਾਰ ਉਹ ਪਸੰਦ ਕਰਦੇ ਨੇ ਅਤੇ ਉਮੀਦਵਾਰ ਤੋਂ ਕਿਸ ਤਰ੍ਹਾਂ ਦੀ ਉਮੀਦਾਂ ਹੈਗੀਆਂ ਨੇ। ਤਾਂ ਗੱਲਬਾਤ ਕਰ ਲੈਂਦੇ, ਇੱਥੇ ਦੇ ਵੋਟਰ ਸਾਡੇ ਨਾਲ ਮੌਜੂਦ ਨੇ। ਮੈਡਮ, ਕਿਸ ਤਰ੍ਹਾਂ ਦੇਖਦੇ ਹੋ ਹਲਕਾ ਵੈਸਟ ਦੇ ਚੁਣਾਵ, ਕਿਸ ਤਰ੍ਹਾਂ ਦਾ ਤੁਸੀਂ ਉਮੀਦਵਾਰ ਪਸੰਦ ਕਰਦੇ ਹੋ?
ਉਹ ਉਮੀਦਵਾਰ ਜਿਹੜੇ ਕਿ ਸਾਰੇ ਹਲਕੇ ਲਈ ਕੰਮ ਕਰੇ, ਅੱਛੇ ਕੰਮ ਕਰਨ। ਜਿਵੇਂ ਕਿ ਅਸੀਂ ਦੇਖਦੇ ਹਾਂ, ਆਮ ਆਦਮੀ ਪਾਰਟੀ ਨੇ ਕਾਫੀ ਅੱਛੇ ਕੰਮ ਕੀਤੇ ਹੈ, ਨਸ਼ਿਆਂ ਦੇ ਖਿਲਾਫ ਕੰਮ ਕੀਤੇ ਹੈ, ਆਮ ਲੋਕਾਂ ਦੀ ਭਲਾਈ ਲਈ ਕਾਫੀ ਉਹਨਾਂ ਨੇ ਕੰਮ ਕੀਤੇ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਆਉਣ ਸਾਡੇ ਹੁਣ ਉਹ ਸੰਜੀਵ ਅਰੋੜਾ ਜੀ ਆਉਣ ਆਮ ਆਦਮੀ ਪਾਰਟੀ ਤੇ ਅਸੀਂ ਉਹਨਾਂ ਵੱਲ ਵੋਟ ਪਾਉਣ ਪਸੰਦ ਕਰਾਂਗੇ।
ਮੈਡਮ, ਕਿਸ ਤਰ੍ਹਾਂ ਦੇਖਦੇ ਹੋ ਬਾਕੀ ਉਮੀਦਵਾਰਾਂ ਨੂੰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਸਰਕਾਰ ਦੇ 3 ਸਾਲ ਵੀ ਪੂਰੇ ਹੋਏ ਨੇ, ਤਾਂ ਉਸ ਦੇ ਕਾਰਜਕਾਲ ਨੂੰ ਵੀ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਉਸ ਦੇ ਕਾਰਜਕਾਲਾਂ ਨੂੰ ਦੇਖ ਕੇ ਹੀ ਮਾਈਂਡਸੈਟ ਇਸ ਤਰ੍ਹਾਂ ਦਾ ਬਣਿਆ ਕਿ ਇਹ ਜਿਹੜੀ ਆਪ ਸਰਕਾਰ ਹੈ, ਉਹ ਸਾਡੇ ਲਈ ਕਾਫੀ ਕੰਮ ਕਰ ਰਹੀ ਹੈ, ਇਹਨਾਂ ਨੇ ਕਾਫੀ ਅੱਛੇ ਕੰਮ ਕੀਤੇ ਹੈ ਤੇ ਹੋਰ ਉਮੀਦ ਇਹਨਾਂ ਤੋਂ ਜ਼ਿਆਦਾ ਹੈ ਕਿ ਹੋਰ ਅੱਛੇ ਕੰਮ ਇਹ ਕਰਨਗੇ।
ਮੈਡਮ, ਕਿਸ ਤਰ੍ਹਾਂ ਦੀ ਹਵਾ ਚੱਲ ਰਹੀ ਹੈ ਹਲਕਾ ਵੈਸਟ ਦੇ ਵਿੱਚ? ਤੁਸੀਂ ਕਿਸ ਤਰ੍ਹਾਂ ਦਾ ਉਮੀਦਵਾਰ ਪਸੰਦ ਕਰਦੇ ਹੋ?
ਦੇਖੋ, ਹਵਾ ਤਾਂ ਇਸ ਟਾਈਮ ਆਮ ਆਦਮੀ ਪਾਰਟੀ ਦੀ ਚੱਲ ਰਹੀ ਹੈ। ਹਾਂ, ਜੋ ਇਹਨਾਂ ਨੇ ਕੰਮ ਕਹੇ ਆ, ਉਹ ਕੀਤੇ ਵੀ ਹੈ, ਠੀਕ ਹੈ ਨਾ? ਦੇਖੋ, ਪਾਰਟੀਆਂ ਬਹੁਤ ਸਾਰੀਆਂ ਨੇ, ਕਹਿੰਦੀਆਂ ਵੀ ਬਹੁਤ ਕੁਝ ਨੇ, ਲੇਕਿਨ ਜਿਹਦਾ ਕੰਮ ਫੁੱਟ ਫਰੰਟ ਤੇ ਹੋਏਗਾ, ਦੇਖੋ, ਆਮ ਪਬਲਿਕ ਤਾਂ ਉਹਨਾਂ ਨਾਲ ਹੀ ਜਾਏਗੀ, ਠੀਕ ਹੈ।
ਕਿਹੜੇ ਕੰਮਾਂ ਤੋਂ ਪਸੰਦ ਹੈਗੇ ਆ ਤੁਸੀਂ?
ਦੇਖੋ, ਇਸ ਟਾਈਮ ਤਾਂ ਹਾਈ ਪੀਕ ਤੇ ਆਮ ਆਦਮੀ ਪਾਰਟੀ। ਉਹਨਾਂ ਨੇ ਹੈਲਥ ਰਿਲੇਟਡ ਬਹੁਤ ਸਾਰੀ ਚੀਜ਼ਾਂ ਫੁੱਟ ਫਰੰਟ ਤੇ ਲੈ ਕੇ ਆਏ ਹੈ, ਨਸ਼ੇ ਕਾਫੀ ਚੀਜ਼ਾਂ ਦੇ ਵਿੱਚ ਰੋਕ ਲਗਾਈ ਹੈ ਔਰ ਲੇਡੀਜ਼ ਲਈ ਉਹਨਾਂ ਨੇ ਕਾਫੀ ਚੀਜ਼ਾਂ ਨੂੰ ਪ੍ਰਮੋਟ ਕੀਤਾ ਹੈ ਤੇ ਜੋ ਜੋ ਉਹਨਾਂ ਨੇ ਵਾਅਦੇ ਕੀਤੇ, ਉਹ ਨਾਲ ਨਾਲ ਪੂਰੇ ਕਰ ਵੀ ਰਹੇ ਨੇ, ਕਿ ਇਹ ਨਹੀਂ ਕਿ ਸਿਰਫ ਲਾਈਮਲਾਈਟ 'ਚ ਰਹਿਣ ਲਈ ਜਾਂ ਵੋਟ ਲੈਣ ਲਈ ਉਹ ਕਰ ਰਹੇ ਨੇ, ਪਰ ਨਹੀਂ, ਮੈਨੂੰ ਅਮਨ ਅਰੋੜਾ ਜੀ ਨੇ ਕਾਫੀ ਇਸ ਚੀਜ਼ ਨੂੰ ਮਤਲਬ ਮੇਰਾ ਮਾਈਂਡਸੈਟ ਕੀਤਾ, ਕਿਉਂਕਿ ਮੈਂ ਉਹਨਾਂ ਨੂੰ ਬਹੁਤ ਟਾਈਮ ਤੋਂ ਫੋਲੋ ਕਰ ਰਹੀ ਹਾਂ ਤੇ ਮੇਰਾ ਵੀ ਇਸ ਟਾਈਮ ਜਿਹੜਾ ਸਮਝ ਲਓ 100% ਜਿਹੜਾ ਖਿਚਾਵ ਹੈ, ਉਹ ਆਮ ਆਦਮੀ ਪਾਰਟੀ ਵੱਲ ਹੈ।
ਸਰ, ਸੰਜੀਵ ਅਰੋੜਾ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਬਾਕੀ ਉਮੀਦਵਾਰਾਂ ਨੂੰ, ਭਾਰਤ ਭੂਸ਼ਣ ਆਸ਼ੂ ਉਹਨਾਂ ਨੂੰ, ਬਾਕੀ ਉਮੀਦਵਾਰਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸੰਜੀਵ ਅਰੋੜਾ ਜੀ ਬੜੇ ਸੂਝਵਾਨ ਤੇ ਵਿਜ਼ਨਰੀ ਆਦਮੀ ਨੇ। ਰਾਜ ਸਭਾ ਦੇ ਵਿੱਚ ਰਹਿੰਦੇ ਹੋਏ ਤੁਸੀਂ ਅੱਗੇ ਕਿਸੇ ਨੂੰ ਨਹੀਂ ਦੇਖਿਆ ਹੋਵੇਗਾ। ਰਾਜ ਸਭਾ ਇੱਕ ਸੀਟ ਹੈ ਜਿਹੜੀ ਆਰਾਮ ਨਾਲ ਇੰਜੋਏ ਕੀਤੀ ਜਾਂਦੀ ਹੈ। ਉਹਨਾਂ ਨੇ ਰਾਜ ਸਭਾ ਦੇ ਮੈਂਬਰ ਹੁੰਦੇ ਹੋਏ ਵੀ ਬਹੁਤ ਵਧੀਆ ਵਧੀਆ ਕੰਮ ਕੀਤੇ, ਏਅਰਪੋਰਟ ਲਿਆਏ, ਲੋਕਾਂ ਦੇ ਜਿਹੜੀ ਬਿੱਲਾਂ ਦੀ ਪ੍ਰੋਬਲਮ, ਲੋਕਾਂ ਦੀ ਕਾਰਪੋਰੇਸ਼ਨ ਦੀ ਪ੍ਰੋਬਲਮ, ਲੋਕਾਂ ਦੀ ਸੜਕਾਂ ਦੀ ਪ੍ਰੋਬਲਮ ਆ ਸਾਰੀਆਂ ਸੋਲਵ ਕੀਤੀਆਂ। ਤੇ ਰਹੀ ਕਾਂਗਰਸ ਪਾਰਟੀ ਦੀ ਗੱਲ, ਕਾਂਗਰਸ ਪਾਰਟੀ ਵਾਲੇ ਤਾਂ ਆਪਸੀ ਲੜੀ ਜਾ ਰਹੇ ਹੈ। ਜਦੋਂ ਆਪਸ ਦੇ ਇੱਕ ਦੂਜੇ ਦੀ ਸਗੇ ਨਹੀਂ ਹੋ ਪਾਏ ਤੇ ਲੋਕਾਂ ਦੇ ਕੀ ਸਗੇ ਹੋਣਗੇ? ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਭਾਰੀ ਬਹੁਮਤ ਨਾਲ ਜਿੱਤੂਗੀ।
ਸੋ ਕਿਸ ਤਰ੍ਹਾਂ ਤੁਸੀਂ ਉਮੀਦਵਾਰ ਪਸੰਦ ਕਰਦੇ ਹੋ? ਤੁਹਾਡਾ ਹਲਕਾ ਹੈਗਾ ਵੈਸਟ, ਕਿੱਦਾਂ ਦਾ ਉਮੀਦਵਾਰ ਚਾਹੀਦਾ ਤੁਹਾਨੂੰ?
ਸਾਨੂੰ ਇੱਕ ਹਲਕਾ ਵੈਸਟ ਦੇ ਵਿੱਚ ਚੰਗਾ ਉਮੀਦਵਾਰ ਚਾਹੀਦਾ, ਜਿਵੇਂ ਕਿ ਸੰਜੀਵ ਅਰੋੜਾ ਜੀ ਇੱਕ ਬਹੁਤ ਚੰਗੇ ਉਮੀਦਵਾਰ ਨੇ। ਇਹਨਾਂ ਦੀ ਪਾਰਟੀ ਦੀ ਨੀਤੀ ਮੈਨੂੰ ਇਹ ਬਹੁਤ ਵਧੀਆ ਲੱਗੀ, ਨਸ਼ਿਆਂ ਵਿਰੁੱਧ ਜਿਹੜੀ ਜੰਗ ਛੇੜੀ ਆ, ਬਹੁਤ ਵਧੀਆ ਨੀਤੀ ਆ, ਕਿਉਂਕਿ ਯੂਥ ਕਈ ਹੋਰ ਵੀ ਨਸ਼ਾ ਬਹੁਤ ਕਰਦੇ, ਨਸ਼ਾ ਬਹੁਤ ਫੈਲਿਆ। ਹੁਣ ਦੇਖਦੇ ਹਾਂ ਜਿਵੇਂ ਖਬਰਾਂ 'ਚ ਬਹੁਤ ਨਸ਼ੇ ਵਾਲੇ ਫੈਲਦੇ ਆ, ਸੋ ਲੱਗਦਾ ਕਿ ਇਹੀ ਜਿੱਤਣਗੇ ਆ ludhiana West ਚੋਂ ਤਾਂ ਸੰਜੀਵ ਅਰੋੜਾ ਜੀ। ਹਾਂਜੀ।
ਤਾਂ ਬਿਲਕੁਲ, ਇਹ ਜਿਹੜੀ ਅਸੀਂ ਆਮ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ ਆ ਤਾਂ ਉਹਨਾਂ ਨੇ ਆਪਣੇ ਜਿਹੜੇ ਸੁਝਾਅ ਵੀ ਦਿੱਤੇ ਨੇ, ਤਾਂ ਉਮੀਦਵਾਰ ਕਿਸ ਤਰ੍ਹਾਂ ਦਾ ਪਸੰਦ ਕਰਦੇ ਹੋ ਉਸ ਦੇ ਬਾਰੇ ਵੀ ਉਹਨਾਂ ਨੇ ਸਾਂਝੀ ਕੀਤੀ ਹੈਗੀ ਹੈ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.